ਸਤਿਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੇ 531ਵੇਂ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਗੁੱਜਰਪੁਰਾ ਨੌਜਵਾਨ ਸਭਾ ਅਤੇ ਸੋਨੂ ਵੀਰ USA ਤੋਂ ਅਤੇ ਮਹੰਤ ਹਰੀਕੁੰਭ ਦਾਸ ਜੀ ਦੀ ਰਹਿਨੁਮਾਈ ਹੇਠ ਇਹ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਚੌਥਾ ਕੈਂਪ ਹੈ ਜੋ ਹਰ ਸਾਲ ਲੱਗਦਾ ਹੈ। ਇਹ ਸੋਨੂ ਵੀਰ ਵੱਲੋਂ, ਜੋ ਕਿ ਵੀਰ USA 'ਚ ਹੈ, ਉਸ ਵੀਰ ਵੱਲੋਂ ਚੌਥਾ ਕੈਂਪ ਹੈ ਜੋ ਲਗਾਇਆ ਜਾ ਰਿਹਾ ਆ, ਜਿਸ ਵਿੱਚ ਅੱਖਾਂ ਦਾ ਫ੍ਰੀ ਆਪਰੇਸ਼ਨ ਹੋਣਗੇ ਅਤੇ ਜਨਰਲ ਬਿਮਾਰੀ ਦੇ ਇਲਾਜ ਕੀਤੇ ਜਾਣਗੇ। ਇਹ ਮਹੰਤ ਹਰੀਕੁੰਭ ਦਾਸ ਜੀ ਦੀ ਰਹਿਨੁਮਾਈ ਹੇਠ ਇਹ ਕੈਂਪ ਚੱਲ ਰਿਹਾ ਹੈ, ਜਿਸ ਵਿੱਚ ਖੂਨਦਾਨ ਦਾ ਵੀ ਕੈਂਪ ਚੱਲ ਰਿਹਾ ਹੈ। ਸੋ ਇਹੋ ਜਿਹੇ ਉਪਰਾਲੇ ਸਾਰੇ ਹੀ ਨੌਜਵਾਨਾਂ ਨੂੰ ਪਿੰਡ-ਪਿੰਡ ਕਰਨੇ ਚਾਹੀਦੇ ਨੇ। ਸੋ ਸੋਨੂ USA ਦਾ ਸਾਨੂੰ ਬਹੁਤ ਬਹੁਤ ਜ਼ਿਆਦਾ ਸਹਿਯੋਗ ਆ, ਜੋ ਹਰ ਸਾਲ ਇਦਾਂ ਦਾ ਉਪਰਾਲਾ ਕਰਦਾ ਆ ਅਤੇ ਗਰੀਬ ਲੋੜ ਜਿਨ੍ਹਾਂ ਨੂੰ ਇਲਾਜ ਨਹੀਂ ਕਰਵਾਇਆ ਜਾਂਦਾ, ਉਹਨਾਂ ਦੀ ਹੈਲਪ ਕਰ ਰਿਹਾ। ਸੋ ਸੋਨੂ ਵੀਰ ਦਾ ਤੇ ਇਲਾਕੇ ਦੀ ਸਾਰੀ ਸਾਧ ਸੰਗਤ ਦਾ ਅਤੇ ਸਤਿਕਾਰਯੋਗ ਮਹੰਤ ਹਰੀਕੁੰਭ ਦਾਸ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਮਹੰਤ ਹਰੀਕੁੰਭ ਦਾਸ ਜੀ ਦੇ ਸਹਿਯੋਗ ਦੇ ਸਦਕਾ ਸੋਨੂ USA ਵੱਲੋਂ ਇੱਥੇ ਇੱਕ ਕੈਂਪ ਲਗਾਇਆ ਗਿਆ ਭਗਵਾਨ ਮੰਦਰ ਬਾਬਾ ਸ਼੍ਰੀ ਚੰਦਰ ਜੀ ਦੇ, ਜਿੱਥੇ ਆਪਾਂ ਖੂਨਦਾਨ ਕੀਤਾ ਵਾ। ਤੇ ਸਾਰੀ ਸਮੂਹ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਮਹਾਂਦਾਨ ਹੈ, ਇਹਦੇ ਨਾਲ ਬਹੁਤ ਕੀਮਤੀ ਜਾਨਾਂ ਜਿਹੜੀਆਂ ਬਚਾਈਆਂ ਜਾ ਸਕਦੀਆਂ ਨੇ। ਵੱਖ-ਵੱਖ ਬਿਮਾਰੀਆਂ ਦੇ ਇੱਥੇ ਕੈਂਪ ਲੱਗੇ ਨੇ, ਜਿਨ੍ਹਾਂ ਵਿੱਚ ਸਾਰੇ ਟੈਸਟ ਹੋਣਗੇ, ਅੱਖਾਂ ਦਾ ਔਰ ਜਨਰਲ ਚੈੱਕਅਪ ਹੋਏਗੀ। ਤੇ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਮਹੰਤ ਹਰੀ ਕੁੰਭ ਦਾਸ ਜੀ ਦਾ ਤੇ ਬਾਬਾ ਸ਼੍ਰੀ ਚੰਦਰ ਜੀ ਵੈਲਫੇਅਰ ਸੁਸਾਇਟੀ ਗੁੱਜਰਪੁਰਾ, ਗੁਰਲਾਲ ਜੀ ਦਾ, ਸੋਨੂ ਜੀ ਦਾ ਤੇ ਮਹੰਤ ਜੀ ਦਾ ਬਹੁਤ ਸਹਿਯੋਗ ਹੈ ਇਹਦੇ ਵਿੱਚ, ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਇਹ ਕੈਂਪ ਲਗਾਇਆ ਗਿਆ। ਧੰਨਵਾਦ ਜੀ।